ਦੇਖਾਂਗੇ ਪੈਂਦੀ ਰੇਡ, ਚਾਰੇ ਚੋਟੀ ਦੇ ਮੱਲ, ਆਹ ਲੱਗਦਾ
ਫਰੰਦੀਪੁਰੀਆ, ਬੱਲੇ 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 ਬੱਲੇ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ।
ਬੱਲੇ ਬੱਲੇ
ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਕਬੱਡੀ ਕੱਪਾਂ ਦੀ ਵੀਡੀਓ। ਪਹਿਲਾਂ ਗੱਲ ਕਰਦੇ ਹਾਂ ਸੁਰ ਸਿੰਘ ਤਰਨਤਾਰਨ ਕਬੱਡੀ ਸ਼ੋਅ ਮੈਚ ਕਰਵਾਇਆ ਗਿਆ। ਇੱਥੇ ਫਾਈਨਲ ਘਰਿਆਲਾ ਵਰਸਸ ਫਰੰਦੀਪੁਰ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ। ਫਸਟ ਘਰਿਆਲਾ ਰਹੀ ਤੇ ਸੈਕੰਡ ਫਰੰਦੀਪੁਰ ਦੀ ਟੀਮ ਰਹੀ। ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਫਿਲੌਰ ਜਲੰਧਰ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 81,000, ਦੂਸਰਾ ਇਨਾਮ 61,000 ਤੇ ਬੈਸਟਾਂ ਨੂੰ 21-21 ਹਜ਼ਾਰ ਸੀ। ਤੇ ਇੱਥੇ ਫਾਈਨਲ ਮੈਚ ਮੁਠੱਡਾ ਕਲਾਂ ਵਰਸਸ ਸ਼ਾਹਪੁਰ ਵਿਚਕਾਰ ਖੇਡਿਆ ਗਿਆ ਤੇ ਫਸਟ ਇੱਥੇ ਮੁਠੱਡਾ ਕਲਾਂ ਰਹੀ ਤੇ ਸੈਕੰਡ ਸ਼ਾਹਪੁਰ ਦੀ ਟੀਮ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ 13 ਟੱਚ 5 ਜੱਫੇ ਲਾ ਕੇ ਪਿੰਧੁ ਸੀਚੇਵਾਲ ਬੈਸਟ ਜਾਫੀ ਤੇ ਬੈਸਟ ਰੇਡਰ, 13 ਕਬੱਡੀਆਂ 11 ਨੰਬਰ ਰੌਣਕ ਤੇ ਰਫੀ ਕਾਲੇ ਸੰਘਿਆਂ ਵਾਲਾ ਜੁਆਇੰਟ ਰਹੇ ਤੇ ਬੈਸਟਾਂ ਨੂੰ ਇੱਥੇ 21-21 ਹਜ਼ਾਰ ਸੀ। ਤੇ ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਪਿੰਡ ਹਿਮਾਇਤਪੁਰ ਮੁਕੇਰੀਆਂ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 51,000 ਤੇ ਦੂਜਾ 41,000 ਤੇ ਇੱਥੇ ਫਾਈਨਲ ਮੈਚ ਕੈਲੀਫੋਰਨੀਆ ਵਰਸਸ ਬਾਬਾ ਕਰਮ ਸਿੰਘ ਜੀ ਵਿਚਕਾਰ ਖੇਡਿਆ ਗਿਆ ਤੇ ਫਸਟ ਕੈਲੀਫੋਰਨੀਆ ਰਹੀ ਤੇ ਸੈਕੰਡ ਬਾਬਾ ਕਰਮ ਸਿੰਘ ਜੀ ਰਹੀ। ਤੇ ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਰਸੂਲਪੁਰ ਨਹਿਰਾਂ, ਜਿੱਥੇ ਪਹਿਲਾ ਇਨਾਮ 31,000, ਦੂਸਰਾ 21,000 ਸੀ ਤੇ ਬੈਸਟਾਂ ਨੂੰ 51-5100 ਸੀ। ਇੱਥੇ ਚਾਰ ਕਲੱਬਾਂ ਦੇ ਮੈਚ ਕਰਵਾਏ ਗਏ। ਇੱਥੇ ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਗਿਆ। ਇੱਥੇ ਫਾਈਨਲ ਮੈਚ ਘਰਿਆਲਾ ਵਰਸਸ ਖਡੂਰ ਸਾਹਿਬ ਵਿਚਕਾਰ ਖੇਡਿਆ ਗਿਆ। ਫਸਟ ਖਡੂਰ ਸਾਹਿਬ ਰਹੀ ਤੇ ਸੈਕੰਡ ਘਰਿਆਲਾ ਰਹੀ। ਤੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਸੁਖਮਨ ਮਾੜੀ ਮੇਘਾ ਤੇ ਭਿੰਦਾ ਬੈਸਟ ਰਹੇ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਸੁੱਖਾ ਖਡੂਰ ਸਾਹਿਬ ਤੇ ਬਚਿੱਤਰ ਜੁਆਇੰਟ ਰਹੇ ਤੇ ਬੈਸਟਾਂ ਨੂੰ 5100 ਸੀ। ਤੇ ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਿੰਡ ਸ਼ੰਕਰ, ਜਿੱਥੇ ਪਹਿਲਾ ਇਨਾਮ 71,000, ਦੂਸਰਾ ਇਨਾਮ 51,000 ਸੀ ਤੇ ਬੈਸਟਾਂ ਨੂੰ 21-21 ਹਜ਼ਾਰ ਸੀ। ਇੱਥੇ ਫਾਈਨਲ ਮੈਚ ਪੀਡਲ ਵਰਸਸ ਝਾੜ ਸਾਹਿਬ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਪੀਡਲ ਰਹੀ ਤੇ ਸੈਕੰਡ ਝਾੜ ਸਾਹਿਬ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ 6 ਕਬੱਡੀਆਂ 5 ਨੰਬਰ ਪ੍ਰਵੀਨ ਬੋਪਰ ਰਿਹਾ। ਬੈਸਟ ਜਾਫੀ ਦੀ ਗੱਲ ਕਰੀਏ ਤਾਂ 6 ਟੱਚ 4 ਜੱਫੇ ਲਾ ਕੇ ਸੇਵਕ ਝਾੜ ਸਾਹਿਬ ਬੈਸਟ ਰਿਹਾ ਤੇ ਬੈਸਟਾਂ ਨੂੰ ਇੱਥੇ 21-21 ਹਜ਼ਾਰ ਸੀ। ਤੇ ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਨਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਹੁਣ ਤੁਸੀਂ ਦੇਖੋ ਫੁੱਲ ਵੀਡੀਓ।
ਫਾਈਨਲ ਮੈਚ ਮਿੱਤਰੋ, ਪੜਾਕੇ ਪੈਣਗੇ। ਕਹਿੰਦੇ ਦੇਖਦੇ ਆ ਵੀ ਜਤਿੰਦਰ ਝਾੜ ਸਾਹਿਬ ਦੀ ਧਰਤੀ ਦਾ ਤੇ ਨਾਲ ਕਹਿੰਦੇ ਹੈਪੀ ਕੜਿਆਲ ਪਿੰਡ ਵਾਲਾ ਟਰਾਈ ਕਰਦਾ।
ਵਾਲਾ ਇਸ ਵੇਲੇ ਕਹਿੰਦੇ ਮਨਦੀਪ ਕਬੱਡੀ ਪਾ ਰਿਹਾ ਹੈ। ਉੱਚਾ ਲੰਮਾ ਕੱਦ ਹੈ, ਜਾਫੀ 4, ਰੇਡਰ 1, ਕਿਹੜਾ ਜਾਂਦਾ ਹੈ ਬਾਜੀ ਜਿੱਤ? ਰਾਜੇ ਕੇਲੇ ਕਰਦੇ ਫਿੱਟ, ਲੈ ਕੇ ਤੂੰ ਨਾਮ ਖਿਡਾਰੀ ਦਾ, ਗਹਿਣਾ ਬਣ ਜੂ ਚੋਬਰਾ
ਤੇਰੀ ਜ਼ਿੰਦਗੀ ਸਾਰੀ ਦਾ, ਕਿ ਗਹਿਣਾ ਬਣ ਜੂ ਚੋਬਰਾ ਤੇਰੀ ਜ਼ਿੰਦਗੀ ਸਾਰੀ ਦਾ। ਪਰ